D S news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਸ਼ਹਿਰ ਬਟਾਲਾ ਤੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਦੇ ਲਈ ਸ਼ਰਧਾਲੂਆਂ ਦੀ ਪਹਿਲੀ ਬੱਸ ਸੇਵਾ ਰਵਾਨਾ ਕੀਤੀ ਗਈ ਹੈ। ਇਹ ਬੱਸ ਸੇਵਾ ਹਰ ਮਹੀਨੇ ਮਾਤਾ ਚਿੰਤਪੁਰਨੀ ਅਤੇ ਹੋਰ ਵੱਖ-ਵੱਖ ਧਾਰਮਿਕ ਅਸਥਾਨਾਂ ਦੇ ਲਈ ਮਹੀਨੇਵਾਰ ਬੱਸ ਸੇਵਾ ਸ਼ੁਰੂ ਕੀਤੀ ਗਈ ਹੈ। ਇਸ ਬੱਸ ਹਰ ਮਹੀਨੇ ਜਾਇਆ ਕਰੇਗੀ। ਇਸ ਬੱਸ ਇਸ ਬੱਸ ਸੇਵਾ ਨੂੰ ਰਵਾਨਗੀ ਦੇਣ ਲਈ ਉੱਘੇ ਟਰਾਂਸਪੋਰਟਰ ਰਕੇਸ਼ ਕੁਮਾਰ ਤੁਲੀ ਜੀ ਵੱਲੋਂ ਨਾਰੀਅਲ ਤੋੜ ਕੇ ਇਸ ਬੱਸ ਸੇਵਾ ਨੂੰ ਰਵਾਨਾ ਕੀਤਾ ਗਿਆ। ਬਟਾਲੇ ਤੋਂ ਪੱਤਰਕਾਰ ਅਸ਼ੋਕ ਜਿਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ। ਧੰਨਵਾਦ।
ਹਰ ਹਰ ਮਹਾਦੇਵ, ਜੈ ਭੋਲੇ ਸ਼ੰਕਰ ਮਹਾਰਾਜ ਕੀ ਜੈ, ਭੋਲੇ ਸ਼ੰਕਰ ਮਹਾਰਾਜ ਕੀ ਜੈ, ਮੁਰਲੀ ਕੀ ਜੈ, ਮਾਂ ਸ਼ੇਰਾਂ ਵਾਲੀ ਕੀ ਜੈ, ਸੱਚੀਆਂ ਜੋ ਜੈ। ਚੰਡੀਗੜ੍ਹ।
ਇਹ ਯਾਤਰਾ ਅਸੀਂ ਪੱਤਰਕਾਰ ਭਾਈਚਾਰੇ ਨੇ ਸ਼ੁਰੂ ਕੀਤੀ ਹੈ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਦੁਨੀਆ ਪੱਤਰਕਾਰਾਂ ਨੂੰ ਇੱਕ ਬੜੇ ਦੱਬੇ ਦੇ ਨਾਲ ਵੇਖਦੀ ਸੀ ਕਿ ਪੱਤਰਕਾਰ ਜਿਹੜੇ ਆ ਭ੍ਰਸ਼ਟ ਨੇ, ਇਹਨਾਂ ਤੇ ਦਾਗ ਲੱਗਾ ਹੈ।
ਜੀ। ਜੀ।
ਪਰ ਅਸੀਂ ਇਹ ਯਾਤਰਾ ਸ਼ੁਰੂ ਕਰਕੇ ਇਹ ਦਾਗ ਨੂੰ ਖਤਮ ਕਰਨਾ ਚਾਹੁੰਦੇ।
ਅੱਜ
ਕਿੱਦਾਂ ਦੇਖਦੇ ਹੋ ਜੀ ਅੱਜ ਤੁਲੀ ਸਾਹਿਬ ਫਿਰ ਤੁਹਾਨੂੰ ਸੱਦਿਆ ਤੇ ਓਪਨਿੰਗ ਤੇ?
ਅੱਜ ਅੱਜ ਬੜਾ ਖੁਸ਼ੀ ਦਾ ਦਿਨ ਆ ਤੇ ਬੜੀ ਖੁਸ਼ੀ ਹੋਈ ਆ ਵੀ ਅੱਜ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ, ਇਹ ਪੱਤਰਕਾਰਾਂ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ ਇਹ ਪਹਿਲਾ ਉਪਰਾਲਾ ਵਾ ਬਟਾਲੇ ਵਿੱਚ ਤੇ ਜਿਨ੍ਹਾਂ ਨੇ ਅੱਜ ਮਾਤਾ ਚਿੰਤਪੁਰਨੀ ਵਾਸਤੇ ਇਹ ਬੱਸ ਰਵਾਨਾ ਕਰਨ ਲੱਗੇ ਨੇ।
ਜੀ। ਜੀ। ਜੀ।
ਤੇ ਮੈਂ ਤੇ ਮੇਰੀ ਸਮੁੱਚੀ ਆਮ ਆਦਮੀ ਟੀਮ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕੀਤਾ ਵਾ। ਇਹ ਬਹੁਤ ਵਧੀਆ ਗੱਲ ਆ ਤੇ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਇਹੋ ਜਿਹੇ ਜਿਹੜੇ ਧਾਰਮਿਕ ਕੰਮ ਵੱਧ ਚੜ੍ਹ ਕੇ ਹਿੱਸਾ ਲੈ ਕੇ ਕਰਨੇ ਚਾਹੀਦੇ ਨੇ।
ਸੋ ਕੀ ਫਿਰ ਯਾਤਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜਿਹੜੇ ਅ, ਅਮ, ਨਤਮਸਤਕ ਹੋਣ ਜਾ ਰਹੇ ਨੇ ਚਿੰਤਪੁਰਨੀ?
ਮੈਂ ਯਾਤਰੀ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਵੀ ਜੇ ਅੱਜ ਸੱਠ ਨੇ ਤੇ ਅਗਲੀ ਵਾਰ ਇੱਕ ਸੌ ਵੀਹ ਹੋਣ, ਉਸ ਤੋਂ ਬਾਅਦ ਹੋਰ ਵਧਣ ਜਿੰਨੇ।
ਤੁਹਾਡੇ ਵੱਲੋਂ ਕੀਤਾ ਗਿਆ, ਕਿੰਨਾ ਕੁ ਸਹਿਯੋਗ ਰਿਹਾ ਮੈਂਬਰਾਂ ਦਾ ਫਿਰ?
ਸਭ ਤੋਂ ਪਹਿਲੇ ਤਾਂ ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਇਹ ਪੱਤਰਕਾਰਾਂ ਵੱਲੋਂ ਇੱਕ ਇਹ ਕਾਰਜ ਕੀਤਾ ਗਿਆ ਵਾ ਕਿ ਸੰਗਤ ਨੂੰ ਮਾਤਾ ਚਿੰਤਪੁਰਨੀ ਦਰਬਾਰ ਲੈ ਕੇ ਜਾਇਆ ਜਾਵੇ ਅਤੇ ਇਹਨਾਂ ਨੂੰ ਦਰਸ਼ਨ ਕਰਾਏ ਜਾਣ।
ਨੂੰ ਪ੍ਰਕਾਸ਼ ਜੀ।
ਚੰਡੀ ਇਹ ਕ- ਇਹ ਉਪਰਾਲਾ ਜਿਹੜਾ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਜੀ।
ਜੀ। ਸੋ ਕਿੰਨੇ ਕੁ ਮੈਂਬਰ ਨੇ ਫਿਰ ਤੁਹਾਡੇ ਨਾਲ?
ਅਸੀਂ ਚੱਲੇ ਜੀ, ਸੱਠ ਮੈਂਬਰ ਚੱਲੇ ਜੀ।
ਜੀ। ਸੋ ਫਿਰ ਲੰਗਰ ਪ੍ਰਸ਼ਾਦੇ ਦਾ ਕਿੱਦਾਂ ਦਾ ਮਾਹੌਲ ਆ?
ਸਾਰਾ ਅਰੇਂਜਮੈਂਟ ਜੀ ਸਾਡੇ ਵੱਲੋਂ ਜੀ।
ਸਾਰਾ।
ਕਿੱਦਾਂ ਦਾ ਉਤਸ਼ਾਹ ਹੈ ਫਿਰ?
ਇਹ ਉਤਸ਼ਾਹ ਤੁਸੀਂ ਦੇਖ ਹੀ ਰਹੇ ਜੀ, ਬਹੁਤ ਉਤਸ਼ਾਹ ਮਾਤਾ ਰਾਣੀ ਦਾ ਦਰਬਾਰ ਜਾਣ ਵਾਸਤੇ।
ਜੀ।
ਇਹ ਸੰਗਤ ਦਾ ਸਗੋਂ ਜਿੰਨੇ ਆਪਾਂ ਸੱਠ ਮੈਂਬਰ ਕੀਤੇ ਵੱਧ ਹੋ ਗਏ ਨੇ ਅਸੀਂ ਉਹਨਾਂ ਨੂੰ ਐਡਜਸਟ ਕਰਨ ਲੱਗੇ ਨਾਲ।
ਜੀ। ਜੀ, ਫਲਾਈਟ ਮੋਡ।
ਅੱਗੇ ਆਓ, ਅੱਗੇ ਆਓ।